ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਨਿਰਲੇਪ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਤੁਹਾਡਾ ਆਪਣਾ ਗੁਰਵਿੰਦਰ ਸਿੰਘ ਗੁਰਾਇਆ। ਜਿਵੇਂ ਕਿ ਇਸ ਵੇਲੇ ਅਸੀਂ gurdaspur ਮੁਕੇਰੀਆਂ ਰੋਡ ਤੇ ਪੁਰਾਣੇ ਸ਼ਾਲੇ ਦੇ ਕਰੀਬ ਸਥਿਤ ਰਾਣਾ ਹਸਪੀਟਲ 'ਚ ਪੁੱਜੇ ਹਾਂ, ਜਿੱਥੇ ਡਾਕਟਰ ਰਾਣਾ ਜੀ ਸਾਡੇ ਨਾਲ ਮੌਜੂਦ ਨੇ। ਸੋ ਉਹਨਾਂ ਨਾਲ ਇੱਕ ਵਿਸ਼ੇਸ਼ ਮੁਲਾਕਾਤ ਜੋ ਨਿਰਲੇਪ ਟੀਵੀ ਦੀ ਟੀਮ ਵੱਲੋਂ ਜਿਹੜੀ ਹੈ, ਉਹਦੇ ਲਈ ਇੱਕ ਪ੍ਰੋਗਰਾਮ ਅੱਜ ਰੱਖਿਆ ਗਿਆ। ਸੋ ਡਾਕਟਰ ਰਾਣਾ ਜੀ ਨਾਲ ਗੱਲਬਾਤ ਕਰਾਂਗੇ, ਕਿਉਂਕਿ ਡਾਕਟਰ ਰਾਣਾ ਜੀ ਦੀ ਜੋ ਪਹਿਚਾਣ ਹੈ, ਜੋ ਇਹਨਾਂ ਦਾ ਨਾਮ ਹੈ, ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਗੇ, ਕਿਉਂਕਿ ਲੰਬੇ ਸਮੇਂ ਤੋਂ ਕਰੀਬ 14-15 ਸਾਲ ਤੋਂ ਪੁਰਾਣਾ ਸ਼ਾਲਾ ਸਰਕਲ ਦੇ ਵਿੱਚ ਜਿਹੜੀਆਂ ਮੈਡੀਕਲ ਦੀਆਂ ਸੇਵਾਵਾਂ ਦੇ ਰਹੇ ਨੇ। ਸੋ ਜੇਕਰ ਪੁਰਾਣਾ ਸ਼ਾਲਾ ਖੇਤਰ ਦੀ ਗੱਲ ਕੀਤੀ ਜਾਵੇ ਤੇ ਇਸ ਤੋਂ ਇਲਾਵਾ ਜਿਵੇਂ ਜ਼ਿਲ੍ਹਾ ਹੁਸ਼ਿਆਰਪੁਰ, ਬਟਾਲਾ, ਜਲੰਧਰ, ਦੂਰ ਦੁਰਾਡੇ ਤੋਂ ਜੋ ਮਰੀਜ਼ ਨੇ, ਜਿਹੜੇ ਦੁਖਿਆਰੇ ਨੇ, ਉਹ ਵੱਖੋ-ਵੱਖ ਬਿਮਾਰੀਆਂ ਨੂੰ ਲੈ ਕੇ ਇਸ ਹਸਪੀਟਲ ਦੇ ਵਿੱਚ ਅਕਸਰ ਹੀ ਲੰਬੀਆਂ ਕਤਾਰਾਂ ਜਿਹੜੀਆਂ ਨੇ ਉਹ ਲੱਗੀਆਂ ਰਹਿੰਦੀਆਂ ਨੇ, ਜਿੱਥੇ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਇਹਨਾਂ ਦੀ ਜੋ ਮੈਡੀਕਲ ਸੇਵਾਵਾਂ ਨੇ ਉਹਨੂੰ ਲੈ ਕੇ ਜੋ ਬਖੂਬੀ ਨਿਭਾ ਰਹੇ ਨੇ ਜਾਂ ਜੋ ਦੁਖਿਆਰੇ ਨੇ ਇੱਥੋਂ ਰੋਗ ਮੁਕਤ ਹੋ ਕੇ ਜਾਂਦੇ ਨੇ, ਉਹਨਾਂ ਦੇ ਵਿੱਚ ਵੱਡੀਆਂ ਚਰਚਾਵਾਂ ਵੀ ਬਣੀਆਂ ਰਹਿੰਦੀਆਂ ਨੇ ਡਾਕਟਰ ਰਾਣਾ ਜੀ ਨਾਲ। ਸੋ ਅੱਜ ਸਾਡੇ ਨਾਲ ਮੌਜੂਦ ਆ ਡਾਕਟਰ ਸਾਹਿਬ। ਸਭ ਤੋਂ ਪਹਿਲਾਂ ਨਿਰਲੇਪ ਟੀਵੀ ਤੇ ਤੁਹਾਡਾ ਹਾਰਦਿਕ ਸਵਾਗਤ ਹੈ। ਸੋ ਰਾਣਾ ਜੀ, ਸਭ ਤੋਂ ਪਹਿਲਾਂ ਅਸੀਂ ਗੱਲਬਾਤ ਇੱਥੋਂ ਸ਼ੁਰੂ ਕਰਨਾ ਚਾਹਾਂਗੇ ਕਿ ਜਿਵੇਂ ਜੋ ਮੈਡੀਕਲ ਸੇਵਾਵਾਂ ਦੀ ਜੋ ਇਹ ਤੁਹਾਡੀ ਚੱਲ ਰਹੀਆਂ ਨੇ ਲੰਬੇ ਸਮੇਂ ਤੋਂ, ਇਹ ਸਫ਼ਰ ਤੁਹਾਡਾ ਮੈਡੀਕਲ ਲਾਈਨ ਦਾ ਜਿਹੜਾ ਕਦੋਂ ਸ਼ੁਰੂ ਹੋਇਆ ਤੇ ਕਦੋਂ ਇਹ ਤੁਹਾਨੂੰ ਸ਼ੌਂਕ ਜਾਗਿਆ ਤੇ ਕੀ ਤੁਹਾਡੇ ਕੋਲ ਡਿਗਰੀ ਕੀ ਪ੍ਰਾਪਤ ਆ?
ਇੱਦਾਂ ਹੈਗਾ ਸਰ, ਆਪਣੇ ਨਾ ਬਹੁਤ ਵਧੀਆ ਤੁਸੀਂ ਕੁਐਸਚਨ ਕੀਤਾ ਹੈ ਗੁਰਾਇਆ ਜੀ।
ਜੀ ਜੀ।
15 ਸਾਲ ਹੋ ਗਏ ਮੈਨੂੰ ਹਸਪੀਟਲ ਚਲਾ ਰਿਹਾ।
ਜੀ ਜੀ।
ਪੁਰਾਣੇ ਸਾਲੇ ਵਿੱਚ।
ਠੀਕ ਹੈ।
ਇਹ ਛੋਟੀ ਜਿਹੀ ਦੁਕਾਨ ਤੋਂ ਸਾਡਾ ਸਫ਼ਰ ਸ਼ੁਰੂ ਹੋਇਆ ਸੀਗਾ।
ਜੀ ਜੀ।
ਤੇ ਜੋ ਅੱਜ ਇੱਕ ਹਸਪੀਟਲ ਤੱਕ ਆਪਾਂ ਫੈਸਿਲਿਟੀ ਦੇ ਰਹੇ ਹਾਂ।
ਜੀ ਜੀ ਜੀ।
ਇਹਦੇ ਵਿੱਚ ਸਾਡੇ, ਮੈਂ ਡੀ ਫਾਰਮਾ, ਜੀ। ਸਾਡੇ ਕੋਲ ਡਾਕਟਰ ਹੋਰ ਵੀ ਬੈਠੇ ਨੇ, ਜੀ। ਰਕੇਸ਼ ਮੱਟੂ ਜੀ, BMS general medicine ਨੇ।
ਜੀ ਜੀ।
ਉਹਨਾਂ ਦੁਆਰਾ ਹਰ ਬਿਮਾਰੀ ਦਾ ਇਲਾਜ ਆਪਾਂ ਬਹੁਤ ਹੀ ਸਹਿਜਤਾ ਨਾਲ ਔਰ ਪੂਰੀ ਟੀਮ ਨਾਲ ਕਰਦੇ ਹਾਂ।
ਜੀ ਜੀ। ਜੀ ਜੀ। ਅੱਛਾ ਡਾਕਟਰ ਸਾਹਿਬ, ਜਿਹੜੇ ਹਸਪੀਟਲ ਤੇ ਜਿਵੇਂ ਸ਼ਹਿਰੀ ਖੇਤਰ ਦੇ ਵਿੱਚ ਬਹੁਤ ਬਹੁਤ ਵੱਡੇ ਹਸਪੀਟਲ ਨੇ, ਆਧੁਨਿਕ ਸਹੂਲਤਾਂ ਜਿਹੜੀਆਂ ਨੇ ਉਹਨਾਂ ਨਾਲ ਲੈਸ ਹੈਗੇ ਨੇ ਹਸਪੀਟਲ, ਪਰ ਜੇਕਰ ਦਿਹਾਤੀ ਖੇਤਰ ਦੀ ਗੱਲ ਕੀਤੀ ਜਾਵੇ ਤੇ ਦਿਹਾਤੀ ਖੇਤਰ ਦੇ ਵਿੱਚ ਇੱਥੇ ਜਿਹੜੀਆਂ ਤੁਸੀਂ ਸੇਵਾਵਾਂ ਦੇ ਰਹੇ ਹੋ, ਇੱਥੇ ਤੁਹਾਡੇ ਹਸਪੀਟਲ ਦੇ ਵਿੱਚ ਜਿਹੜੀ ਮਰੀਜ਼ਾਂ ਦੀਆਂ ਬਿਮਾਰੀਆਂ ਨੂੰ ਲੈ ਕੇ ਕੀ ਸਪੈਸ਼ਲਿਸਟੀ ਹੈ?
ਦੇਖੋ ਜੀ, ਇੱਥੇ ਸਾਡੇ ਕੋਲ ਬਹੁਤ ਵਧੀਆ ਲੈਬੋਰਟਰੀ ਆ।
ਜੀ ਜੀ।
ਬਲੱਡ ਦੇ ਟੈਸਟ ਨੇ, ਡਿਜੀਟਲ ਐਕਸ-ਰੇ ਨੇ, ਬਕਾਇਦਾ ECG ਕੀਤੀ ਜਾਂਦੀ ਆ ਜੀ।
ਜੀ। ਹਾਂਜੀ। ਠੀਕ ਹੈ।
ਇਹਦੇ ਵਿੱਚ ਜਿੰਨੇ ਵੀ ਸਾਡੇ ਕੋਲ ਮਰੀਜ਼ ਆ ਜੀ, ਜ਼ਿਆਦਾਤਰ ਅਥਰਾਈਟਸ ਦੇ, ਜੋੜਾਂ ਦਰਦਾਂ ਮਰੀਜ਼ ਜ਼ਿਆਦਾ ਆਉਂਦੇ ਨੇ।
ਹਾਂਜੀ। ਠੀਕ ਹੈ।
ਜਿਹਦੇ ਵਿੱਚ ਗਠੀਆ ਹੋ ਗਿਆ, ਸਰਵਾਈਕਲ ਹੋ ਗਿਆ, ਸਾਇਟਿਕਾ, ਰਿੰਗਣ ਦਰਦ ਜਿਹੜੇ ਕਹਿੰਦੇ, ਉਹ ਮਰੀਜ਼ ਸਾਡੇ ਕੋਲ ਜ਼ਿਆਦਾ ਆਉਂਦੇ ਆ।
ਠੀਕ ਹੈ ਜੀ।
ਬਹੁਤ ਵਧੀਆ ਉਹਨਾਂ ਦਾ ਰਿਜ਼ਲਟ ਮਿਲਦਾ ਆ। ਇੱਕ ਦੋ ਥੈਰੇਪੀਆਂ ਦੇ ਵਿੱਚ ਮਰੀਜ਼ ਨੂੰ ਕਾਫੀ ਰਾਹਤ ਮਿਲ ਜਾਂਦੀ ਹੈ।
ਠੀਕ ਹੈ। ਸੋ ਜਦੋਂ ਇਹ ਤੁਹਾਡੀ ਸ਼ੁਰੂਆਤ ਹੋਈ ਸੀ, ਮੈਨੂੰ ਯਾਦ ਆ, ਪੁਰਾਣੇ ਸ਼ਾਲੇ ਤੋਂ ਚੱਕ ਸ਼ਰੀਫ ਰੋਡ ਤੇ।
ਹਾਂਜੀ, ਹਾਂਜੀ।
ਕਰੀਬ 14-15 ਸਾਲ ਪਹਿਲਾਂ। ਤੇ ਉਦੋਂ ਜ਼ਿਆਦਾ ਜਿਹੜਾ ਫੇਮਸ ਸੀ ਤੁਹਾਡਾ, ਜਿਹੜਾ ਇਲਾਕੇ ਦੇ ਵਿੱਚ ਜ਼ਿਆਦਾ ਮਸ਼ਹੂਰੀ ਸੀ, ਆਯੁਰਵੈਦ ਕਰਕੇ ਜਾਣੀ ਜਾਂਦੀ ਸੀ।
ਹਾਂਜੀ, ਹਾਂਜੀ।
ਸੋ ਆਯੁਰਵੈਦਿਕ ਤੋਂ ਇਲਾਵਾ ਜਿਵੇਂ ਹੱਡੀਆਂ ਦੇ ਜਿਹੜੇ ਮਰੀਜ਼ ਨੇ ਦੂਰ ਦੁਰਾਡੇ ਤੋਂ, ਬਟਾਲੇ ਤੋਂ, ਜੇ ਕਿਤੇ ਅਸੀਂ ਗੱਲ ਕਰੀਏ ਕਿ ਦੂਰ ਦੁਰਾਡੇ ਤੋਂ ਸਾਡੇ ਰਿਸ਼ਤੇਦਾਰ ਵੀ ਫੋਨਾਂ ਤੇ ਜਿਹੜੇ ਸਾਡੇ ਤੋਂ ਪੁੱਛਦੇ ਰਹੇ ਆ ਕਿ ਡਾਕਟਰ ਰਾਣਾ ਜੀ ਦਾ ਹਸਪੀਟਲ ਉੱਥੇ ਕਿੱਥੇ, ਉਹਨਾਂ ਨੂੰ ਮਿਲਣਾ, ਦੂਰ ਦੁਰਾਡੇ ਤੋਂ ਆਉਂਦੇ ਰਹੇ ਨੇ।
ਹਾਂਜੀ, ਹਾਂਜੀ।
ਸੋ ਇਸ ਨੂੰ ਲੈ ਕੇ ਆਯੁਰਵੈਦਿਕ ਦੇ ਵੀ ਤੁਹਾਡੇ ਕੋਲ ਕੀ ਤਜਰਬੇ ਨੇ?
ਇੱਦਾਂ ਹੈਗਾ ਸਰ, ਸਾਡੇ ਨਾ ਖਾਨਦਾਨੀ ਫਾਦਰ ਸਾਹਿਬ ਕੰਮ ਕਰਦੇ ਆਏ ਆ।
ਠੀਕ ਹੈ।
ਜਿਹੜੇ ਕਰੋਨਿਕ ਕੇਸ ਆ, ਜਿੱਦਾਂ ਗਠੀਆ ਹੋ ਗਿਆ, ਆਪਣੇ ਜੋੜਾਂ ਦਰਦ, ਆਰਥਰਾਈਟਿਸ ਹੋ ਗਿਆ, ਗਾਊਟ ਹੋ ਗਿਆ, ਇਹ ਬਿਮਾਰੀਆਂ ਵਿੱਚ ਆਪਾਂ ਆਯੁਰਵੇਦ ਨਾਲ ਬਹੁਤ ਵਧੀਆ ਟ੍ਰੀਟਮੈਂਟ ਕਰਦੇ ਹਾਂ।
ਗਠੀਆ ਹੋ ਗਿਆ। ਜੀ, ਜੀ। ਠੀਕ ਹੈ।
ਬਸ ਮਰੀਜ਼ ਨੂੰ ਕਹੀਦਾ ਵੀ ਇਸ ਤਰੀਕੇ ਨਾਲ ਤੁਹਾਨੂੰ ਪਰਹੇਜ਼ ਕਰਨਾ ਪਏਗਾ।
ਪਰਹੇਜ਼ ਕਰਨਾ।
ਬਾਕੀ ਜਿਹੜੇ ਨਾਰਮਲ ਕੇਸ ਆ, ਜਿੱਦਾਂ ਟਾਈਫਾਇਡ ਹੋ ਗਿਆ, ਮਲੇਰੀਆ ਹੋ ਗਿਆ, ਇਨਫੈਕਸ਼ਨ ਹੋ ਗਈ, ਜੀ। ਤਾਂ ਡਾਕਟਰ ਸਾਹਿਬ ਬੈਠੇ, ਉਹਨਾਂ ਪੂਰੀ ਟੀਮ ਬੈਠੀ ਆ।
ਠੀਕ ਹੈ।
ਬਕਾਇਦਾ ਉਸ ਤਰੀਕੇ ਨਾਲ ਜਿੱਦਾਂ ਕੋਈ ਪੇਸ਼ੈਂਟ, ਉਹ ਤਰੀਕੇ ਨਾਲ ਉਹਨਾਂ ਨੂੰ ਮੈਡੀਸਨ ਦਿੱਤੀ ਜਾਂਦੀ ਆ।
ਮੈਡੀਸਨ ਦਿੱਤੀ।
ਜੇ ਕੋਈ ਬਿਮਾਰੀ ਆ, ਲੰਮਾ ਜੂਝੇ ਦਾ ਮਰੀਜ਼ ਆ, ਫਿਰ ਸਾਨੂੰ ਕਿਤੇ ਨਾ ਕਿਤੇ ਆਯੁਰਵੇਦ ਨਾਲ ਚੱਲਣਾ ਪੈਂਦਾ ਆ।
ਫਿਜ਼ੀਓਥੈਰੇਪੀ ਦਾ ਵੀ ਮੇਰੇ ਖਿਆਲ ਇੱਥੇ ਜਿਹੜਾ ਕਿਤੇ ਨਾ ਕਿਤੇ ਜਿਹੜੇ ਮਰੀਜ਼ ਉਹਨਾਂ ਦੀਆਂ ਸੇਵਾਵਾਂ।
ਬਿਲਕੁਲ, ਹਾਂ ਸਰ, ਫਿਜ਼ੀਓਥੈਰੇਪੀ ਦਾ ਹੁੰਦਾ ਬਕਾਇਦਾ ਸਾਡਾ ਇੱਕ ਛੋਟੇ ਪੁਆਇੰਟਾਂ ਦੇ ਨਾਲ ਆਪਾਂ ਮਰੀਜ਼ ਨੂੰ ਰਿਕਵਰੀ ਕਰਦੇ ਹਾਂ।
ਜੀ, ਜੀ।
ਤੇ ਇਹਨਾਂ ਦੀ ਵੀ ਕਰਿਆ ਜਾਣ ਦਿਓ।
ਹਾਂਜੀ।
ਇੱਕ ਦੋ ਥੈਰੇਪੀਆਂ 'ਚ ਮਰੀਜ਼ ਨੂੰ ਪੂਰਾ ਫਾਇਦਾ ਮਿਲਦਾ ਹੈ ਤੇ ਬਹੁਤ ਬਹੁਤ ਦੂਰ ਤੋਂ ਸਾਡੇ ਕੋਲ ਮਰੀਜ਼ ਇਸ ਚੀਜ਼ ਦਾ ਲਾਭ ਉਠਾ ਰਹੇ ਨੇ।
ਜੀ, ਜੀ। ਜਿਵੇਂ ਕਈਆਂ ਮਰੀਜ਼ਾਂ ਨੂੰ ਅਸੀਂ ਦੇਖਦੇ ਕਿ ਹੱਡੀਆਂ ਦੇ ਜਿੱਦਾਂ ਕੋਈ ਗੁੱਝੀ ਸੱਟ ਲੱਗ ਜਾਂਦੀ ਹੈ ਲੱਤ ਬਾਂਹ ਤੇ, ਤੇ ਖਾਸ ਕਰਕੇ ਇੱਥੇ ਜਿਹੜੀ ਆ ਮਸਾਜ ਸਪੈਸ਼ਲ, ਜਿਵੇਂ ਤੁਹਾਡੇ ਕੋਲ ਦੇਸੀ ਨੁਸਖੇ ਵੀ ਹੈਗੇ ਉਹਦੇ
ਬਿਲਕੁਲ, ਸਾਡੇ ਕੋਲ ਬਹੁਤ ਵਧੀਆ ਇੱਕ ਆਇਲ ਆ ਜੀ, ਹਾਂਜੀ। ਉਹਦੀ ਮਸਾਜ ਕਰਦੇ ਬਕਾਇਦਾ, ਸਾਡੇ ਕੋਲ ਪੂਰਾ ਸਟਾਫ ਆ ਜੀ, ਜਿੱਦਾਂ ਮਰੀਜ਼ ਉਸ ਤਰੀਕੇ ਨਾਲ ਆਉਂਦਾ, ਜੇ ਕੋਈ ਪੱਟੀ ਦੀ ਲੋੜ ਆ, ਜੇ ਕੋਈ ਨਾ ਮਸਾਜ ਦੀ ਲੋੜ ਕਰਕੇ ਉਹਨਾਂ ਨੂੰ ਫਾਇਦਾ ਮਿਲ ਜਾਂਦਾ।
ਹਾਂ, ਸੋ ਠੀਕ ਹੈ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਸਾਨੂੰ ਸਮਾਂ ਦੇਣ ਵਾਸਤੇ। ਸੋ ਇਸ ਤੋਂ ਇਲਾਵਾ ਜਿਵੇਂ ਰਾਣਾ ਹਸਪੀਟਲ ਦੇ ਵਿੱਚ ਹੋਰ ਵੀ ਡਾਕਟਰ ਸਾਹਿਬ ਨੇ ਸਾਡੇ ਕੋਲ ਸਪੈਸ਼ਲਿਸਟ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਇੱਥੇ ਇਹਨਾਂ ਤੋਂ ਇਲਾਵਾ ਹੋਰ ਕੀ ਸੇਵਾਵਾਂ ਨਿਭਾ ਰਹੇ ਨੇ। ਸੋ ਡਾਕਟਰ ਰਾਣਾ ਜੀ ਤੋਂ ਇਲਾਵਾ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਆਰ.ਕੇ. ਮੱਟੂ ਜੀ ਡਾਕਟਰ ਸਾਹਿਬ, ਉਹ ਵੀ ਇਸੇ ਰਾਣਾ ਹਸਪੀਟਲ ਦੇ ਵਿੱਚ ਲੰਬੇ ਸਮੇਂ ਤੋਂ ਸੇਵਾਵਾਂ ਨਿਭਾਉਂਦੇ ਆ ਰਹੇ ਨੇ। ਸੋ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਨਿਰਲੇਪ ਟੀਵੀ ਤੇ ਤੁਹਾਡਾ ਹਾਰਦਿਕ ਸਵਾਗਤ ਹੈ ਡਾਕਟਰ ਸਾਹਿਬ। ਸੋ ਅਸੀਂ ਜਾਣਨਾ ਚਾਹਾਂਗੇ ਕਿ ਜਿਵੇਂ ਲੰਘੇ ਦਿਨ ਵੀ ਆਪਣਾ ਬਸੰਤ ਪੰਚਮੀ ਜੋ ਨਿਕਲ ਕੇ ਗਈ ਹੈ, ਸੋ ਇੱਕ ਪੰਜਾਬੀ ਦੀ ਕਹਾਵਤ ਹੈ ਕਿ ਜੇ ਕਹਿੰਦੇ ਆਇਆ ਬਸੰਤ ਤੇ ਪਾਲਾ ਉਡੰਤ, ਤੇ ਉਸ ਤੋਂ ਬਾਅਦ ਇਹ ਸੁਭਾਵਿਕ ਹੈ ਕਿ ਮੌਸਮ ਨੇ ਜਿਹੜੀ ਉਹ ਕਰਵਟ ਲੈਣੀ ਹੁੰਦੀ ਹੈ। ਤੇ ਜੇਕਰ ਠੰਡ ਦਾ ਜ਼ਿਕਰ ਕੀਤਾ ਜਾਵੇ ਤੇ ਇਸ ਵਾਰ ਜਿਹੜੀ ਆਪਾਂ ਕਹਿ ਦਿੰਦੇ ਕਿ ਹੱਡ ਚੀਰਵੀਂ ਠੰਡ, ਉਹ ਕਿਧਰੇ ਵੀ ਨਜ਼ਰ ਨਹੀਂ ਆਈ। ਜੀ। ਤੇ ਜੇਕਰ ਹੱਡ ਚੀਰਵੀਂ ਠੰਡ ਨਹੀਂ, ਜ਼ਿਆਦਾ ਠੰਡ ਨਜ਼ਰ ਨਹੀਂ ਆਈ, ਤੇ ਇਹ ਸੁਭਾਵਿਕ ਹੀ ਹੈ ਕਿ ਜਿਵੇਂ ਪਿਛਲੀ ਵਾਰ ਜੋ ਗਰਮੀ ਦਾ ਬਹੁਤ ਰਿਕਾਰਡ ਤੋੜ ਗਰਮੀ ਆਪਾਂ ਕਹਿ ਸਕਦੇ ਕਿ ਪਿਛਲੇ 40-50 ਸਾਲ ਦਾ ਜਿਹੜਾ ਰਿਕਾਰਡ ਸੀ, ਉਹ ਵੀ ਟੁੱਟਦਾ ਜਿਹੜਾ ਨਜ਼ਰ ਆਇਆ ਸੀ। ਬੇਸ਼ੱਕ ਏਸੀਆਂ ਦੀ ਭਰਮਾਰ ਦੀ ਗੱਲ ਕੀਤੀ ਜਾਵੇ ਜਾਂ ਕੁਦਰਤ ਨਾਲ ਖਿਲਵਾੜ ਦੀ ਗੱਲ ਕੀਤੀ ਜਾਵੇ, ਤੇ ਇਹਦਾ ਖਮਿਆਜਾ ਜਿਹੜਾ ਵਾ ਇਹ ਹਰ ਮਨੁੱਖ ਨੂੰ ਜਿਹੜਾ ਭੁਗਤਣਾ ਪੈ ਰਿਹਾ। ਸੋ ਹੁਣ ਵੀ ਜੇਕਰ ਇਸ ਵਾਰ ਠੰਡ ਨਹੀਂ ਪਈ ਤੇ ਇਹ ਕੁਦਰਤੀ ਹੈ ਕਿ ਗਰਮੀ ਦਾ ਪ੍ਰਕੋਪ ਜਿਹੜਾ ਲੋਕਾਂ ਨੂੰ ਫਿਰ ਦੇਖਣ ਨੂੰ ਮਿਲੇਗਾ। ਸੋ ਮੌਸਮ ਦੀ ਤਬਦੀਲੀ ਦੇ ਨਾਲ ਬਿਮਾਰੀਆਂ ਦਾ ਆਉਣਾ ਵੀ ਸੁਭਾਵਿਕ ਹੈ। ਕਹਿੰਦੇ ਜਾਂ ਠੰਡ ਆਉਂਦੀ ਲੱਗਦੀ ਹੈ ਤੇ ਜਾਂ ਜਾਂਦੀ ਲੱਗਦੀ ਹੈ। ਸੋ ਇਸ ਨੂੰ ਲੈ ਕੇ ਆਪਣੇ ਜਿਹੜੇ ਪਿਆਰੇ ਮਰੀਜ਼ ਨੇ ਤੁਹਾਡੇ ਹਸਪੀਟਲ ਦੇ ਨਾਲ ਜੁੜੇ, ਉਹਨਾਂ ਨੂੰ ਕੀ ਤੁਸੀਂ ਸੁਝਾਅ ਦੇਣਾ ਚਾਹੋਗੇ? ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਪਰਹੇਜ਼ ਰੱਖਣ ਦੀ ਲੋੜ ਹੈ? ਸੋ ਇਹ ਜਿਹੜੀ ਠੰਡ ਹੈ ਕਿ ਘੱਟ ਪਈ, ਇਹਦਾ ਵੀ ਕਿਉਂਕਿ ਤੁਸੀਂ ਮੈਡੀਕਲ ਲਾਈਨ ਨਾਲ ਜੁੜੇ ਹੋ, ਤੁਹਾਨੂੰ ਕੀ ਲੱਗਦਾ ਕਿ ਇਹਦੇ ਕੀ ਕਾਰਨ ਹੋ ਸਕਦੇ ਨੇ?
ਇਹਦੇ ਵਿੱਚ ਦੇਖੋ ਜੀ, ਜਿਸ ਤਰ੍ਹਾਂ ਇਸ ਟਾਈਮ ਤਾਂ ਪਹਿਲਾਂ ਦੀ ਤਰ੍ਹਾਂ ਠੰਡ ਨਹੀਂ ਪਈ ਹੈਗੀ।
ਜੀ, ਜੀ, ਜੀ।
ਤੇ ਹੁਣ ਇਹ ਸਾਰਾ ਕਿ ਜੇ ਗਰਮੀ ਜ਼ਿਆਦਾ ਪੈਂਦੀ ਹੈ, ਜਿਸ ਤਰ੍ਹਾਂ ਲਾਸਟ ਟਾਈਮ ਵੀ ਪਈ ਸੀ, ਜੀ। ਇਹਦੇ ਵਿੱਚ ਕਾਫੀ ਜਿਸ ਤਰ੍ਹਾਂ ਸਾਨੂੰ ਆਪਣੇ ਇੱਕ ਤੇ ਹਾਈਜੀਨਿਕ ਦਾ ਬਹੁਤ ਖਿਆਲ ਰੱਖਣਾ ਚਾਹੀਦਾ, ਜੀ, ਇੱਕ ਖਾਣ ਪੀਣ ਤੇ ਵੀ, ਹਾਂਜੀ। ਕਿ ਜਿੱਦਾਂ ਫਾਸਟ ਫੂਡ ਸਾਨੂੰ ਨਹੀਂ ਖਾਣੇ ਚਾਹੀਦੇ।
ਅੱਜ ਕੱਲ੍ਹ ਬੱਚੇ ਤਾਂ ਜ਼ਿਆਦਾ ਫਾਸਟ ਫੂਡ ਤੇ ਲੱਗੇ ਆ ਜੀ।
ਇਹ ਸਾਡੀ ਹੈਲਥ ਵਾਸਤੇ, ਲੀਵਰ ਵਾਸਤੇ ਬਹੁਤ ਇਫੈਕਟ ਪੈਂਦਾ।
ਬਹੁਤ ਇਫੈਕਟ ਪੈਂਦਾ।
ਜਿਸ ਦਿਨ ਕਈ ਆਂਤੜੀਆਂ ਦਾ ਵੀ ਇਨਫੈਕਸ਼ਨ ਹੁੰਦਾ, ਜਿਸ ਦੇ ਬਾਅਦ 'ਚ ਡੇਂਗੂ ਦੇ ਬੜੇ ਚਾਂਸ ਹੁੰਦੇ ਆ।
ਜੀ, ਜੀ।
ਜਿੱਦਾਂ ਸਾਨੂੰ ਪਾਣੀ ਬਿਲਕੁਲ ਮਤਲਬ ਵੀ ਫਿਲਟਰ ਕਰਕੇ ਪੀਣੇ ਚਾਹੀਦੇ। ਇਹ ਨਹੀਂ ਕਿ ਜ਼ਰੂਰੀ ਫਿਲਟਰ ਪਾਣੀ, ਘਰ ਵੀ ਆਪਾਂ ਗਰਮ ਕਰਕੇ ਪਾਣੀ ਪੀ ਸਕਦੇ ਹਾਂ।
ਬੋਇਲ ਕਰਕੇ ਪੀ ਸਕਦੇ ਹਾਂ।
ਉਸ ਦੇ ਨਾਲ ਵੀ ਬਹੁਤ ਸਾਡੀ ਜਿਹੜਾ ਸਿਹਤ ਨੂੰ ਬੈਨੀਫਿਟ ਮਿਲਦਾ ਹੈਗਾ। ਸਾਫ਼ ਸਫਾਈ ਰੱਖੋ। ਹਾਂਜੀ। ਤੇ ਆਪਣੀ ਡਾਈਟ ਦਾ
ਡਾਕਟਰ ਸਾਹਿਬ, ਦੱਸ ਦਿਓ ਕਿ ਪਾਣੀ ਦੀ ਮਾਤਰਾ ਜਿਹੜੀ ਹੈ, ਬਿਲਕੁਲ ਇੱਕ ਤੇ ਗੁਨਗੁਨਾ ਪਾਣੀ ਹੁੰਦਾ ਜਾਂ ਥੋੜ੍ਹਾ ਜ਼ਿਆਦਾ ਮਾਤਰਾ 'ਚ ਤੇਜ਼ ਕਰਕੇ ਪੀਣਾ ਚਾਹੀਦਾ?
ਬਿਲਕੁਲ ਜਿਹੜਾ ਲਾਈਟ ਹੁੰਦਾ ਵੀ ਆਪਾਂ ਜਿਸ ਨੂੰ ਪੀ ਸਕੀਏ, ਗੁਨਗੁਨਾ ਪਾਣੀ ਜਿਹਨੂੰ ਕਹਿ ਸਕਦੇ।
ਹਾਂਜੀ, ਕਈ ਸੱਜਣ ਮਿੱਤਰ ਦੇਖੇ ਆ ਉਹਨਾਂ ਨੂੰ ਕਿ ਉਹਦੇ ਵਿੱਚ ਭਾਫ ਨਿਕਲਦੀ ਹੁੰਦੀ ਆ, ਚਾਹੇ ਉਹ ਦਫ਼ਤਰਾਂ 'ਚ ਜਾਂਦੇ ਹੋਣ, ਥਰਮਸ 'ਚ ਪਾ ਕੇ ਲੈ ਜਾਂਦੇ, ਅੱਜ ਕੱਲ੍ਹ ਕਰੇਜ਼ ਹੈਗਾ ਇਸ ਚੀਜ਼ ਦਾ, ਤੇ ਉਹ ਬਹੁਤ ਜ਼ਿਆਦਾ ਸੜਦਾ ਬਲਦਾ ਪਾਣੀ ਪੀਂਦੇ, ਕੀ ਉਹਦਾ ਕੋਈ ਨੁਕਸਾਨ ਵੀ ਹੋ ਸਕਦਾ ਅੰਤੜੀਆਂ ਨੂੰ?
ਬਿਲਕੁਲ ਸਰ, ਉਹਦੇ ਨਾਲ ਇਹ ਨੁਕਸਾਨ ਹੋ ਸਕਦਾ, ਕਿਉਂਕਿ ਇੱਕ ਤੇ ਆਪਾਂ ਜੇ ਗਰਮ ਪਾਣੀ ਲਵਾਂਗੇ, ਸਾਡਾ ਮੂੰਹ ਵੀ ਜਲ ਸਕਦਾ।
ਹਾਂਜੀ, ਹਾਂਜੀ।
ਛਾਲੇ ਹੋ ਫਿਰ ਸਾਡੀ ਜਿਹੜੀ ਫੂਡ ਪਾਈਪ ਹੁੰਦੀ ਹੈ, ਜੇ ਜ਼ਿਆਦਾ ਗਰਮ ਪਾਣੀ ਪੀਵਾਂਗੇ ਤਾਂ ਗਰਮ ਪਾਣੀ ਲੱਗੇਗਾ, ਅੰਦਰ ਦਾ ਟੈਂਪਰੇਚਰ ਵੀ ਉਹਦੇ ਨਾਲ ਜਿਹੜਾ ਨਾ, ਜਿਹੜਾ ਉਹ ਖਰਾਬ ਹੋ ਸਕਦਾ, ਜਿਸ ਦੇ ਨਾਲ ਸਾਨੂੰ ਦਿੱਕਤ ਆ ਸਕਦੀ ਹੈ।
ਆ ਸਕਦੇ। ਹਾਂਜੀ, ਹਾਂਜੀ। ਔਰ ਡਾਕਟਰ ਸਾਹਿਬ, ਜ਼ਿਹਨ ਦੇ ਵਿੱਚ ਗੁਨਗੁਨੇ ਪਾਣੀ ਤੋਂ ਨਾ ਜ਼ਿਹਨ ਦੇ ਵਿੱਚ ਇਹ ਸਵਾਲ ਆ ਜਾਂਦਾ ਕਈ ਵਾਰੀ, ਜਿੱਦਾਂ ਤੁਸੀਂ ਕਿਹਾ ਕਿ ਜ਼ਿਆਦਾ ਗਰਮ ਪਾਣੀ ਨਾਲ ਛਾਲੇ ਆ ਸਕਦੇ ਆ ਨਾ, ਤੇ ਜਿਵੇਂ ਚਾਹ ਹੁੰਦੀ ਆ, ਚਾਹ ਵੀ ਤਾਂ ਬਹੁਤ ਜ਼ਿਆਦਾ ਗਰਮ ਮਾਤਰਾ ਦੇ ਵਿੱਚ ਜਿਹੜੇ ਲੋਕ ਲੈਂਦੇ ਨੇ ਤੇ ਉਹਦੀਆਂ ਚੁਸਕੀਆਂ ਲਈਆਂ ਜਾਂਦੀਆਂ ਨੇ, ਉਹ ਵੀ ਗਰਮ ਹੁੰਦੀ, ਤੇ ਪਾਣੀ ਫਿਰ ਇਹ ਕਿਵੇਂ ਨੁਕਸਾਨ ਕਰਦਾ?
ਅਸਲ 'ਚ ਗੱਲ ਇੱਦਾਂ ਕਿ ਪਾਣੀ ਭਾਜੀ ਪੀਂਦੇ ਹਾਂ ਆਪਾਂ, ਜ਼ਿਆਦਾ ਪਾਣੀ ਗਰਮ ਜਿੱਦਾਂ ਹੁੰਦਾ ਵਾ, ਉਹ ਮੂੰਹ ਦੇ ਵਿੱਚ ਪਾਉਂਦੇ ਹਾਂ ਆਪਾਂ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਠੀਕ ਆ ਨਾ, ਉਹਦੇ ਨਾਲ ਬਰਨਿੰਗ ਸੈਂਸ ਕਿਸੇ ਵੇਲੇ ਹੋ ਸਕਦੀ ਆ, ਜਾਂ ਕਈ ਯਕਦਮ ਬਹੁਤ ਥਰਮਸ ਕੱਢਦੇ, ਬੋਤਲ 'ਚ ਪਾਉਂਦੇ, ਪਾਣੀ ਪੀਂਦੇ ਆ।
ਹਾਂਜੀ, ਹਾਂਜੀ।
ਠੀਕ ਆ ਨਾ, ਚਾਹ ਦਾ ਇੱਦਾਂ ਕੱਪ ਦੇ ਵਿੱਚ ਇੱਕ ਚਾਹ ਪਾਈ ਹੋਈ ਆ।
ਹਾਂਜੀ, ਹਾਂਜੀ।
ਬੰਦਾ ਵੇਟ ਕਰਦਾ ਕਿ ਯਾਰ ਗਰਮ ਨਾ ਹੋਏ, ਥੋੜ੍ਹੀ ਠੰਡੀ ਹੋ ਸਕਦੀ ਹੈ ਨਾ।
ਹਾਂ, ਨਾਲ ਨਾਲ ਗੱਪਸ਼ਪ
ਉਹਨੂੰ ਆਪਾਂ ਥੋੜ੍ਹੀ ਨਾਲ ਗੱਪਸ਼ਪ ਮਾਰਦੇ, ਉਹਦੇ ਨਾਲ ਥੋੜ੍ਹਾ ਟੈਂਪਰੇਚਰ ਡਾਊਨ ਹੁੰਦਾ। ਇੱਕ ਫੂਕ ਮਾਰ ਕੇ ਆਦਤ ਹੁੰਦੀ ਹੈ ਕਿ ਚਾਹ ਨੂੰ ਫੂਕ ਮਾਰ ਕੇ ਪੰਜਾਬੀਆਂ ਦੀ ਇਹ ਥੋੜ੍ਹੀ ਆਦਤ ਹੁੰਦੀ ਆ।
ਫੂਕ ਮਾਰ ਕੇ ਪੀਣਾ ਹੁੰਦਾ। ਹਾਂਜੀ,
ਤੇ ਪਾਣੀ ਨੂੰ ਇੱਦਾਂ ਕਰਦੇ ਨਹੀਂ ਆਪਾਂ, ਸਿੱਧਾ ਹੀ ਕਿਸੇ ਵੇਲੇ ਕਰਨੇ ਕਿ ਸਿੱਧਾ ਮੂੰਹ ਨੂੰ ਲਾ ਰਹੇ ਨੇ।
ਹਾਂਜੀ, ਹਾਂਜੀ।
ਕਦੀ ਆਪਾਂ ਦੇਖਿਆ ਨਹੀਂ ਕਿ ਉਹ ਜ਼ਿਆਦਾ ਗਰਮ ਹੈਗਾ ਜਾਂ ਠੰਡਾ ਹੈਗਾ।
ਠੀਕ ਹੈ ਜੀ।
ਇਸ ਕਰਕੇ ਕਈ ਮੈਕਸੀਮਮ ਇੱਦਾਂ ਹੁੰਦਾ ਵਾ ਕਿ ਇਸ ਤਰ੍ਹਾਂ ਹੋ ਸਕਦਾ ਵਾ।
ਹਾਂਜੀ, ਹਾਂਜੀ। ਤੇ ਕੀ ਲੱਗਦਾ ਤੁਹਾਨੂੰ, ਜਿਵੇਂ ਸਵਾਲ ਅਸੀਂ ਸ਼ੁਰੂ ਕੀਤਾ ਸੀ ਕਿ ਇਸ ਵਾਰ ਠੰਡ ਨਹੀਂ ਪਈ, ਕਿ ਕੁਦਰਤ ਦੇ ਨਾਲ ਜਿਹੜੇ ਲੋਕ ਖਿਲਵਾੜ ਕਰ ਰਹੇ ਨੇ ਜਾਂ ਰੁੱਖਾਂ ਤੇ ਕੁਹਾੜੇ ਚੱਲਣੇ, ਕਿ ਇਹਨਾਂ ਚੀਜ਼ਾਂ ਨੂੰ ਲੈ ਕੇ ਕੀ ਘਾਤਕ ਪਰਿਣਾਮ ਜਿਹੜੇ ਇੱਕ ਮਨੁੱਖ ਨੂੰ ਦੇਖਣੇ ਪੈ ਰਹੇ ਨੇ, ਤੇ ਇਹ ਡੂੰਘੇ ਚਿੰਤਾ ਦਾ ਵਿਸ਼ਾ ਵੀ ਆ?
ਭਾਜੀ, ਇਹ ਤੁਸੀਂ ਬਹੁਤ ਵਧੀਆ ਗੱਲ ਪੁੱਛੀ ਹੈ।
ਹਾਂਜੀ, ਹਾਂਜੀ।
ਤੇ ਇਹ ਬਿਲਕੁਲ ਸਹੀ ਹੈ ਕਿ ਸਾਡੇ ਲੋਕ ਅੱਜ ਕੱਲ੍ਹ ਦਰਖਤ ਲਗਾ ਨਹੀਂ ਰਹੇ।
ਜੀ, ਜੀ, ਜੀ।
ਤੇ ਉਸ ਨੂੰ ਵੱਢਣ ਦੀ ਜ਼ਿਆਦਾ ਕੋਸ਼ਿਸ਼ ਹੋ ਰਹੀ ਹੈ ਕਿ ਆਪਾਂ ਕੱਟੇ ਜਾਣ।
ਕਟਾਈ ਹੋ ਰਹੀ ਚਾਰ ਚੁਫੇਰੇ। ਹਾਂਜੀ, ਹਾਂਜੀ।
ਇਸ ਕਰਕੇ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਹੈ ਨਾ ਰੁੱਖ ਲਗਾਉਣੇ ਚਾਹੀਦੇ ਆ, ਕਿਉਂਕਿ ਰੁੱਖ ਲਗਾਉਣ ਦੇ ਨਾਲ ਹੀ ਜੇ ਗਰਮੀ ਵੀ ਆਉਂਦੀ ਹੈ ਤੇ ਜ਼ਿਆਦਾ ਵੱਧ ਤੋਂ ਵੱਧ ਰੁੱਖ ਲਗਾਵਾਂਗੇ ਤੇ ਬਾਰਿਸ਼ ਹੋਏਗੀ।
ਬਾਰਿਸ਼ ਹੋਏਗੀ।
ਆਕਸੀਜਨ ਵਧੇਗੀ।
ਆਕਸੀਜਨ ਵਧੇਗੀ।
ਤੇ ਲੋਕਾਂ ਨੂੰ ਜਿਹੜੀ ਸਾਹ ਲੈਣ 'ਚ ਦਿੱਕਤ ਵੀ ਨਹੀਂ ਆਉਂਦੀ। ਤੁਸੀਂ ਦੇਖਿਆ ਹੋਣਾ ਕਿ ਆਪਾਂ ਜਿਹੜੇ ਵੱਡੇ ਵੱਡੇ ਸ਼ਹਿਰ ਆ, ਮੈਂ ਨਾਂ ਨਹੀਂ ਲੈਣਾ ਚਾਹੁੰਦਾ। ਹਾਂਜੀ। ਹੈ ਨਾ, ਉੱਥੇ ਮਤਲਬ ਕਿ ਕਾਫੀ ਸਫੋਕੇਸ਼ਨ ਵਗੈਰਾ ਹੁੰਦੀ। ਉਹ ਇਸ ਕਰਕੇ ਕਿਉਂ ਹੁੰਦੀ? ਪੋਲੂਸ਼ਨ ਬਹੁਤ ਜ਼ਿਆਦਾ ਹੈਗਾ। ਹਾਂਜੀ, ਕਿਉਂਕਿ ਹਰ ਘਰ ਦੇ ਵਿੱਚ ਦੋ ਦੋ ਤਿੰਨ ਤਿੰਨ ਗੱਡੀਆਂ ਹੈਗੀਆਂ, ਮੋਟਰਸਾਈਕਲ ਹੈਗੇ ਆ।
ਹਾਂਜੀ, ਹਾਂਜੀ।
ਤੇ ਇੰਨੀ ਆਕਸੀਜਨ ਨਹੀਂ ਹੈਗੀ ਸ਼ਹਿਰਾਂ ਦੇ ਵਿੱਚ, ਪਲਾਂਟ ਨਹੀਂ ਲੱਗੇ ਹੋਏ, ਉਹਦੇ ਕਾਰਨ ਉਹਨਾਂ ਨੂੰ ਦਿੱਕਤ ਆਉਂਦੀ ਹੈ। ਇਸ ਕਰਕੇ ਪਿੰਡਾਂ 'ਚ ਜਿੱਥੇ ਲੋਕ ਹਨ, ਉੱਥੇ ਕਾਫੀ ਸ਼ਹਿਰਾਂ ਦੇ ਨਾਲੋਂ ਪਿੰਡਾਂ ਦੇ ਵਿੱਚ ਕਾਫੀ ਫਰਕ ਹੈਗਾ।
ਠੀਕ ਹੈ ਜੀ।
ਕਿ ਆਕਸੀਜਨ ਦੀ ਵੀ ਇੰਨੀ ਡੈਫੀਕੇਸ਼ਨ ਨਹੀਂ ਆਉਂਦੀ ਤੇ ਲੋਕ ਤੰਦਰੁਸਤ ਵੀ ਨੇ।
ਜੀ, ਜੀ।
ਪਰ ਫਿਰ ਵੀ ਮੈਨੂੰ ਲੋਕ ਆਪਣੇ ਰਾਣਾ ਸ਼ਾਲੇ ਦੇ ਤੇ ਲਾਗੇ ਦੇ ਹੋਰ ਵੀ ਨਿਵਾਸੀਆਂ ਨੂੰ, ਜਿੱਥੇ ਤੱਕ ਮੇਰੀ ਆਵਾਜ਼ ਪਹੁੰਚ ਰਹੀ ਹੈ, ਕਿ ਉਹਨਾਂ ਅੱਗੇ ਅਪੀਲ ਹੈ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਰੁੱਖ ਲਗਾਉਣ ਤੇ ਜਿਸ ਦੇ ਨਾਲ ਮਤਲਬ ਕਿ ਸਾਡੀ ਸਿਹਤ ਦਾ ਵੀ ਵਧੀਆ ਮਤਲਬ ਕਿ ਧਿਆਨ ਰਵੇ ਤੇ ਆਕਸੀਜਨ ਦੀ ਵੀ ਕਮੀ ਨਾ ਹੋਵੇ।
ਜੀ, ਜੀ। ਹਾਂ, ਸੋ ਇਹ ਸਨ ਡਾਕਟਰ ਆਰ.ਕੇ. ਮੱਟੂ ਜੀ। ਇਹਨਾਂ ਨੇ ਜਿੱਥੇ ਆਪਣੇ ਹਸਪੀਟਲ ਦੇ ਵਿੱਚ, ਜਿਵੇਂ ਲੰਬੇ ਸਮੇਂ ਤੋਂ ਡਾਕਟਰ ਸਾਹਿਬ ਨੇ ਵੀ ਦੱਸਿਆ, ਡਾਕਟਰ ਰਾਣਾ ਜੀ ਨੇ, ਕਿ ਸੇਵਾਵਾਂ ਮੈਡੀਕਲ ਦੀਆਂ ਨਿਭਾ ਰਹੇ ਨੇ, ਵੱਖ-ਵੱਖ ਬਿਮਾਰੀਆਂ ਦਾ ਜ਼ਿਕਰ ਕੀਤਾ ਤੇ ਉੱਥੇ ਹੀ ਜੋ ਵਾਤਾਵਰਨ ਨੂੰ ਲੈ ਕੇ ਵੀ ਉਹਨਾਂ ਨੇ ਗਹਿਰਾ ਜਿਹੜਾ ਵਾ ਇਹ ਚਿੰਤਾ ਦਾ ਪ੍ਰਗਟਾਵਾ ਕਰਦਿਆਂ ਉਹਨਾਂ ਨੇ ਉਹਨਾਂ ਦੇ ਹਸਪੀਟਲ ਦੇ ਨਾਲ ਜੁੜੇ ਹੋਏ ਵੱਡੀ ਤਾਦਾਦ 'ਚ ਜੋ ਪੇਸ਼ੈਂਟ ਨੇ, ਮਰੀਜ਼ ਨੇ, ਉਹਨਾਂ ਨੂੰ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਜੇਕਰ ਆਪਣੇ ਬੱਚਿਆਂ ਦਾ ਭਵਿੱਖ ਚਾਹੁੰਦੇ ਹੋ, ਫਿਊਚਰ ਦੇ ਵਿੱਚ ਸ਼ੁੱਧ ਵਾਤਾਵਰਨ ਚਾਹੁੰਦੇ ਹੋ, ਤਾਂ ਹਰ ਇੱਕ ਮਨੁੱਖ ਦਾ ਫਰਜ਼ ਬਣਦਾ ਕਿ ਉਹ ਇੱਕ ਇੱਕ ਰੁੱਖ ਜਿਹੜਾ ਜ਼ਰੂਰ ਲਾਵੇ ਤੇ ਜੋ ਰੁੱਖਾਂ ਦੇ ਉੱਪਰ ਲਗਾਤਾਰ ਕੁਹਾੜਾ ਜਿਹੜਾ ਚਲਾਇਆ ਜਾ ਰਿਹਾ, ਕੁਦਰਤ ਨਾਲ ਖਿਲਵਾੜ ਕੀਤੀ ਜਾ ਰਹੀ ਹੈ, ਉਹਨੂੰ ਬੰਦ ਕੀਤਾ ਜਾਏ, ਤਾਂ ਜੋ ਜਿਵੇਂ ਇਸ ਵਾਰੀ ਤੁਸੀਂ ਦੇਖਿਆ ਕਿ ਠੰਡ ਦੀ ਉਡੀਕ ਦੇ ਵਿੱਚ ਹੀ ਸਾਰਾ ਸਿਆਲ ਜਿਹੜਾ ਉਹ ਨਿਕਲ ਚੁੱਕਾ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਵੀ ਵਧਣੀ ਜਿਹੜੀ ਉਹ ਸੁਭਾਵਿਕ ਹੈ। ਸੋ ਇਸ ਕਰਕੇ ਉਹਨਾਂ ਨੇ ਆਪਣੇ ਮਰੀਜ਼ਾਂ ਨੂੰ ਜਿਹੜਾ ਇਹ ਬਾਰ-ਬਾਰ ਇਹੀ ਮੈਸੇਜ ਦਿੱਤਾ ਕਿ ਵੱਧ ਤੋਂ ਵੱਧ ਰੁੱਖ ਲਗਾ ਕੇ ਪੰਜਾਬ ਦੀ ਇਸ ਧਰਤੀ ਨੂੰ ਹਰਿਆ ਭਰਿਆ ਬਣਾਓ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡਾ ਬੱਚਿਆਂ ਦਾ ਭਵਿੱਖ ਆ ਉਹ ਜਿਹੜਾ ਵਧੀਆ ਹੋ ਸਕੇ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur।